ਕੀ ਭਗਵੰਤ ਮਾਨ BJP ਦੇ ਨਾਲ ਰਲ ਕੇ ਪਾਣੀਆਂ ਦੀ ਗੇਮ ਪਾ ਰਿਹਾ? ਕੀ ਪਾਣੀਆਂ ਦਾ ਮਸਲਾ BJP ਨਾਲ ਰਲ ਕੇ ਭਗਵੰਤ ਮਾਨ ਦੇ ਵੱਲੋਂ ਉਛਾਲਿਆ ਗਿਆ? ਕੀ ਇਹ ਕਿਸੇ ਵੱਡੀ ਗੇਮ ਦਾ ਜਿਹੜਾ ਡਿਜ਼ਾਈਨ ਹੈ, ਇਹ ਵੱਡੀ ਗੇਮ ਦਾ ਡਿਜ਼ਾਈਨ ਹੈ? ਆਖਰਕਾਰ ਇਹਦੇ ਵਿੱਚ ਕੀ ਹੈ? ਇਹ ਇਲਜ਼ਾਮ ਕਿਹਨੇ ਲਾਏ ਨੇ ਕਿ ਭਗਵੰਤ ਮਾਨ ਜਿਹੜਾ ਉਹ BJP ਨਾਲ ਰਲ ਕੇ ਆਪਣੇ ਆਪ ਨੂੰ ਉਭਾਰਨ ਦੇ ਲਈ ਪਾਣੀਆਂ ਦਾ ਮਸਲਾ ਜਾਣ ਬੁੱਝ ਕੇ ਖੜਾ ਕਰ ਰਿਹਾ ਹੈ? ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਤੇ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇਜਲਾਸ ਹੈ, ਇਸ ਮਾਮਲੇ ਦੇ ਉੱਤੇ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ। ਉਹਦੇ ਵਿੱਚ ਕੀ ਨਿਬੜਨਾ ਹੈ, ਕੀ ਨਹੀਂ ਨਿਬੜਨਾ, ਪਰ ਉਸ ਤੋਂ ਪਹਿਲਾਂ ਸਿਆਸਤ ਜ਼ਿਆਦਾ ਤੇਜ਼ ਹੋ ਗਈ ਹੈ। ਵੱਖ-ਵੱਖ ਆਗੂਆਂ ਨੇ ਆਪਣੀਆਂ ਤਲਵਾਰਾਂ ਮਿਆਨਾਂ ਚੋਂ ਬਾਹਰ ਕੱਢ ਲਈਆਂ ਨੇ। ਇਸੇ ਵਿੱਚ ਇੱਕ ਇਲਜ਼ਾਮ ਲੱਗਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਭਾਰਤੀ ਜਨਤਾ ਪਾਰਟੀ ਦੋਵਾਂ ਦੇ ਉੱਤੇ ਕਿ ਦੋਵੇਂ ਰਲ ਕੇ ਖੇਡ ਰਹੇ ਨੇ। ਇਹ ਦੋਵੇਂ ਰਲ ਕੇ ਇਸ ਕਰਕੇ ਖੇਡ ਰਹੇ ਨੇ ਕਿ ਭਗਵੰਤ ਮਾਨ ਨੂੰ ਉਭਾਰਿਆ ਜਾਵੇ, ਭਗਵੰਤ ਮਾਨ ਦੇ ਉਭਾਰ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਵਰਸਸ BJP ਕੀਤਾ ਜਾਵੇ। ਇਹ ਇਲਜ਼ਾਮ ਕਾਂਗਰਸ ਦੇ ਵੱਲੋਂ ਆਏ ਨੇ, ਪਰ ਰਣਦੀਪ ਸਿੰਘ ਸੁਰਜੇਵਾਲਾ ਨੇ ਇਹ ਇਲਜ਼ਾਮ ਲਾਏ ਨੇ। ਰਣਦੀਪ ਸਿੰਘ ਸੁਰਜੇਵਾਲਾ ਦਾ ਕਹਿਣਾ ਹੈ ਕਿ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਇਹ ਗੇਮ ਖੇਡ ਰਹੀ ਹੈ। ਖਾਸ ਕਰਕੇ ਭਗਵੰਤ ਮਾਨ ਜਿਹੜੇ ਆ ਉਹ ਰਲ ਕੇ ਖੇਡ ਰਹੇ ਆ। ਸੁਰਜੇਵਾਲਾ ਨੇ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ ਪਾਣੀ ਦੀ ਵੰਡ ਨੂੰ ਲੈ ਕੇ ਸ਼ੁਰੂ ਹੋਏ ਜਿਹੜਾ ਵਿਵਾਦ ਹੈ ਉਹਨੂੰ ਹੋਰ ਗਰਮਾ ਦਿੱਤਾ ਹੈ। ਹਰਿਆਣਾ ਦੇ ਸੰਸਦ ਮੈਂਬਰ ਰਣਦੀਪ ਸਿੰਘ ਸੁਰਜੇਵਾਲਾ ਤੇ ਪੰਜਾਬ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਇਸ ਮਾਮਲੇ ਵਿੱਚ ਆਹਮੋ ਸਾਹਮਣੇ ਹੋ ਗਏ ਨੇ। ਸੁਰਜੇਵਾਲਾ ਨੇ ਕਿਹਾ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਭਾਖੜਾ ਡੈਮ ਦੇ ਪਾਣੀ ਨੂੰ ਲੈ ਕੇ ਕੋਈ ਵਿਵਾਦ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਭਾਜਪਾ ਦੀ ਮਿਲੀ ਭੁਗਤ ਦੇ ਨਾਲ ਇਹ ਵਿਵਾਦ ਖੜਾ ਹੋਇਆ ਹੈ। ਸੁਰਜੇਵਾਲਾ ਨੇ ਕਿਹਾ ਕਿ ਕੇਂਦਰ ਪਾਣੀ ਦੇ ਮੁੱਦੇ ਉੱਤੇ ਚੁੱਪ ਕਿਉਂ ਹੈ? ਕਿਉਂ ਨਹੀਂ ਕੇਂਦਰ ਜਿਹੜਾ ਜਨਵਰੀ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਨੇ, ਕੇਂਦਰ ਸਰਕਾਰ ਮਾਨ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ ਤਾਂ ਕਿ ਉਹ ਹੀਰੋ ਬਣ ਜਾਵੇ? ਇਹ ਗੱਲ ਰਣਦੀਪ ਸੁਰਜੇਵਾਲਾ ਆਖਦੇ ਨੇ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਨੂੰ ਹਰਿਆਣੇ ਦੇ ਹਿੱਸੇ ਦਾ ਪਾਣੀ ਦੇਣ ਦਾ ਸਪਸ਼ਟ ਹੁਕਮ ਕਿਉਂ ਨਹੀਂ ਦੇ ਰਹੀ? ਉਹਨਾਂ ਨੇ ਕਿਹਾ ਕਿ ਅਨੁਛੇਦ ਦੋ ਸੌ ਸਤਵੰਜਾ ਦੇ ਤਹਿਤ ਕੇਂਦਰ ਨੂੰ ਪੰਜਾਬ ਨੂੰ ਇਹ ਹੁਕਮ ਦੇਣਾ ਚਾਹੀਦਾ ਹੈ ਕਿ ਉਹ ਹਰਿਆਣੇ ਨੂੰ ਪਾਣੀ ਦੇਣ ਦੇ ਵਿੱਚ ਕੋਈ ਵੀ ਅੜਿੱਕਾ ਨਾ ਲਾਵੇ। ਉਹਨਾਂ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਪੰਦਰਾਂ ਸੌ ਛਪੰਜਾ ਫੁੱਟ ਹੈ, ਜਦ ਕਿ ਇਹ ਘੱਟੋ ਘੱਟ ਜਿਹੜਾ ਪਾਣੀ ਦਾ ਪੱਧਰ ਆ ਪੰਜ ਸੌ ਪੰਦਰਾਂ ਸੌ ਛੇ ਫੁੱਟ ਹੋਣਾ ਚਾਹੀਦਾ ਹੈ। ਜੇਕਰ ਹਰਿਆਣੇ ਨੂੰ ਪਚਾਸੀ ਸੌ ਕਿਊਸਿਕ ਪਾਣੀ ਦਿੱਤਾ ਜਾਂਦਾ ਤਾਂ ਇੱਕੀ ਮਈ ਤੱਕ ਇਹ ਜਿਹੜਾ ਪਾਣੀ ਦਾ ਪੱਧਰ ਹੈ ਪੰਦਰਾਂ ਸੌ ਬੱਤੀ ਫੁੱਟ ਤੱਕ ਪਹੁੰਚ ਜਾਵੇਗਾ, ਜੋ ਕਿ ਘੱਟੋ ਘੱਟ ਸਤਰ ਤੋਂ ਕਾਫੀ ਉੱਤੇ ਰਹੇਗਾ। ਉਧਰ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕਾਂਗਰਸ ਅਤੇ ਭਾਜਪਾ ਨੇ ਦੋਵਾਂ ਨੇ ਮਿਲ ਕੇ ਪੰਜਾਬ ਦੇ ਪਾਣੀ ਨੂੰ ਲੁੱਟਿਆ ਤੇ ਪੰਜਾਬ ਦੇ ਪਾਣੀ ਨੂੰ ਪਾਣੀਆਂ ਤੋਂ ਪੰਜਾਬ ਦੇ ਅਧਿਕਾਰ ਨੂੰ ਵੰਚਿਤ ਕੀਤਾ। ਉਹਨਾਂ ਨੇ ਸੁਰਜੇਵਾਲੇ ਦੇ ਬਿਆਨ ਨੂੰ ਲੈ ਕੇ ਉਹਨਾਂ ਦੇ ਉੱਤੇ ਪਲਟਵਾਰ ਕੀਤਾ। ਕੰਗ ਨੇ ਕਿਹਾ ਕਿ ਕਾਂਗਰਸ ਨੂੰ ਪਹਿਲਾਂ ਇਹ ਤੈਅ ਕਰਨਾ ਚਾਹੀਦਾ ਕਿ ਪੰਜਾਬ ਕਾਂਗਰਸ ਸਹੀ ਹੈ ਜਾਂ ਹਰਿਆਣਾ ਕਾਂਗਰਸ ਸਹੀ ਹੈ। ਚਲੋ ਇਸ ਮਾਮਲੇ ਦੇ ਵਿੱਚ ਤਾਂ ਦੋਵੇਂ ਜਿਹੜੇ ਕਸੂਤੇ ਫਸੇ ਹੋਏ ਨੇ, ਮਾਲਵਿੰਦਰ ਸਿੰਘ ਕੰਗ ਹੋਰਾਂ ਨੂੰ ਸੁਸ਼ੀਲ ਗੁਪਤਾ ਨੂੰ ਟੈਲੀਫੋਨ ਕਰਕੇ ਪੁੱਛ ਲੈਣਾ ਚਾਹੀਦਾ ਹੈ। ਨਾਲੇ ਤਾਂ ਉਹ ਤਾਂ ਸਦਨ ਦੇ ਵਿੱਚ ਉਹਨਾਂ ਨੂੰ ਮਿਲਦੇ ਵੀ ਹੋਣਗੇ ਕਿ ਭਾਈ ਸਾਹਿਬ, ਤੁਸੀਂ ਵੀ ਕਹਿ ਕੇ ਆਏ ਹੋ ਕਿ ਆਮ ਆਦਮੀ ਪਾਰਟੀ ਹਰਿਆਣੇ ਦੀ ਇੱਕ ਇੱਕ ਬੂੰਦ ਲੈ ਕੇ ਛੱਡੇਗੀ, ਹਰਿਆਣੇ ਦਾ ਪਾਣੀ ਹਰ ਹਾਲ 'ਚ ਲਿਆ ਜਾਵੇਗਾ। ਮਾੜਾ ਜਿਹਾ ਸੁਨੀਲ ਗੁਪਤਾ ਨੂੰ ਵੀ ਫੋਨ ਕਰ ਲਓ ਕੰਗ ਸਾਹਿਬ, ਸੁਰਜੇਵਾਲ ਸਾਹਿਬ ਤਾਂ ਸ਼ਾਇਦ ਬਹੁਤਾ ਜਵਾਬ ਦੇ ਦੇਣ, ਪਰ ਤੁਹਾਨੂੰ ਜਵਾਬ ਦੇਣਾ ਬਹੁਤ ਔਖਾ ਹੈ। ਖੈਰ, ਇਹ ਇਲਜ਼ਾਮ ਬੜੇ ਗੰਭੀਰ ਨੇ ਜਿਹੜੇ ਸੁਰਜੇਵਾਲਾ ਨੇ ਲਾਏ। ਪੰਜਾਬ ਦੇ ਅੰਦਰ ਇਸ ਸਮੇਂ ਪਾਣੀਆਂ ਦਾ ਮੁੱਦਾ ਹੈ। ਅੱਜ ਵਿਸ਼ੇਸ਼ ਇਜਲਾਸ ਜਿਹੜਾ ਵਿਧਾਨ ਸਭਾ ਦਾ ਹੈ, ਵਿਧਾਨ ਸਭਾ ਬੈਠੇਗੀ, ਆਪਣੇ ਇਸ ਮਾਮਲੇ ਤੇ ਚਰਚਾ ਕਰੇਗੀ। ਪਰ ਸਵਾਲ ਇਹ ਹੈ ਕਿ ਕੀ ਵਾਕਈ ਇਦਾਂ ਹੋ ਰਿਹਾ? ਦੇਖੋ, ਇਹ ਗੱਲਾਂ ਅੱਜ ਰਣਦੀਪ ਸੁਰਜੇਵਾਲਾ ਔਨ ਰਿਕਾਰਡ ਲੈ ਕੰਨਾਂ 'ਚ ਫੂਕਾਂ ਤਾਂ ਕਈ ਦਿਨਾਂ ਦੀਆਂ ਵੱਜ ਰਹੀਆਂ ਨੇ। ਕਈ ਅਗਾਹੇ ਬਗਾਹੇ ਜਿਹੜਾ ਪੋਲੀਟੀਕਲ ਕੋਰੀਡੋਰਸ ਨੇ, ਸਿਆਸੀ ਗਲਿਆਰੇ ਨੇ, ਉਹਨਾਂ ਵਿੱਚ ਤੇ ਚਰਚਾ ਕਈ ਦਿਨਾਂ ਦੀ ਹੈ ਕਿ ਆਖਰ ਐਡੀ ਕੀ ਅੱਗ ਲੱਗ ਗਈ ਕਿ ਭਗਵੰਤ ਮਾਨ ਨੂੰ ਜਾ ਕੇ ਨੰਗਲ ਡੈਮ ਦੇ ਗੇਟ ਆਪ ਬੰਦ ਕਰਨੇ ਪੈ ਗਏ, ਜਿੰਦਰਾ ਮਾਰਨਾ ਪੈ ਗਿਆ, ਪੁਲਿਸ ਲਾਉਣੀ ਪੈ ਗਈ, ਲਲਾ ਲਲਾ ਹਾਹਾਕਾਰ ਕਰਾਉਣੀ ਪੈ ਗਈ। ਪਾਣੀਆਂ ਦਾ ਮੁੱਦਾ ਪੰਜਾਬ ਦਾ, ਹਾਲਾਂਕਿ ਹਾਲੇ ਵੀ ਦੇਖੋ ਅੱਜ ਵਿਧਾਨ ਸਭਾ ਦਾ ਇਜਲਾਸ ਹੈ, ਇਹਦੇ ਵਿੱਚ ਕੀ ਠੋਸ ਕੋਈ ਗੱਲ ਹੁੰਦੀ ਹੈ ਇੱਕ ਅਲੱਗਾ ਗੱਲ ਹੈ, ਪਰ ਜਿੰਨਾ ਹੁਣ ਤੱਕ ਇਸ ਮਾਮਲੇ 'ਚ ਦੇਖਿਆ ਜਾਵੇ, ਇਸ ਮਾਮਲੇ 'ਚ ਹਲਾ ਲਾ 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 ਜ਼ਿਆਦੀ ਹੈ, ਨਾ ਕਿ ਠੋਸ ਹੱਲ ਹੱਲ ਵੱਲ ਵਧਿਆ ਗਿਆ। ਪਾਣੀਆਂ ਦੀ ਗੈਰ ਸੰਗਤ ਜਿਹੜੀ ਵੰਡ ਹੈ ਉਹ ਮਸਲਾ, ਰਿਪੇਰੀਅਨ ਰਾਜ ਲਾ ਜਿਹੜਾ ਕਹਿੰਦਾ ਕਿ ਜਿਹੜੇ ਜਿਹੜਾ ਹੜ੍ਹ ਦੀ ਮਾਰ ਝੱਲਦਾ, ਜਿਸ ਜਿਸ ਧਰਤੀ ਤੋਂ ਪਾਣੀ ਲੰਘਦਾ, ਤਾਂ ਸਭ ਤੋਂ ਪਹਿਲਾ ਹੱਕ ਉਹਦਾ ਹੈ। ਇਹ ਸਾਰੇ ਕਾਸੇ ਤੇ ਹਰਿਆਣੇ ਦਾ ਹੱਕ ਕਿਵੇਂ ਹੈ, ਰਾਜਸਥਾਨ ਦਾ ਹੱਕ ਕਿਵੇਂ ਹੈ, ਕਿਉਂ ਉਹਨਾਂ ਨੂੰ ਪਾਣੀ ਲੁਟਾਇਆ ਜਾ ਰਿਹਾ ਹੈ ਦੋਵਾਂ ਸੂਬਿਆਂ ਨੂੰ, ਇਸ ਦੇ ਉੱਤੇ ਹਾਲੇ ਤੱਕ ਠੋਸ ਗੱਲ ਕਿਸੇ ਨੇ ਨਹੀਂ ਕੀਤੀ। ਸਿਰਫ ਅਕੈਡਮਿਕ ਜਿਹੜੇ ਹਲਕੇ ਆ ਉਹਨਾਂ ਤੋਂ ਬਿਨਾਂ ਸਿਆਸੀ ਤੌਰ ਤੇ ਇਸ ਦੇ ਇਸ ਮਾਮਲੇ ਦੇ ਉੱਤੇ ਗੱਲ ਕਿਸੇ ਨੇ ਨਹੀਂ ਕੀਤੀ। ਇੱਕ ਦੋ ਇੱਕੋ ਦੁੱਕਾ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਨੂੰ ਛੱਡ ਕੇ ਜਾਂ ਇੱਕ ਦੋ ਲਿਬਰਲ ਚਿੰਤਕ ਨੇ ਉਹਨਾਂ ਨੂੰ ਛੱਡ ਕੇ ਕਿਸੇ ਤੀਜੇ ਬੰਦੇ ਨੇ ਇਹਦੇ ਉੱਤੇ ਠੋਸ ਗੱਲ ਨਹੀਂ ਕੀਤੀ ਕਿ ਕਦੋਂ ਕੀ ਕਿਵੇਂ ਹੋਇਆ, ਕਦੋਂ ਪਾਣੀ ਲੁੱਟਿਆ ਗਿਆ, ਕਿਹਨੇ ਲੁੱਟਿਆ, ਕਿਹਦੀਆਂ ਗਲਤੀਆਂ ਕਰਕੇ ਲੁੱਟਿਆ ਗਿਆ, ਹੁਣ ਇਹਦੇ ਅਗਲੇ ਹੱਲ ਕੀ ਹੋ ਸਕਦੇ ਨੇ, ਕੀ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰ ਰਹੀ ਹੈ ਭਾਜਪਾ। ਬੇਸ਼ੱਕ ਭਾਰਤੀ ਜਨਤਾ ਪਾਰਟੀ ਵਰਸਸ ਆਮ ਆਦਮੀ ਪਾਰਟੀ ਇਹ ਕਰਨ ਦੀ ਕੋਸ਼ਿਸ਼ ਵੀ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ। ਹਾਲਾਂਕਿ Bharatiya Janata party versus Aam Aadmi party, ਇਹਦੇ ਕਈ ਵੱਖ-ਵੱਖ ਰਾਜਨੀਤਿਕ ਚਿੰਤਕਾਂ ਨੇ ਜਿਹੜੇ ਕਈ ਕਾਰਨ ਕੱਢੇ ਨੇ। ਨਾਇਬ ਸਿੰਘ ਸੈਣੀ ਦੀਆਂ ਪੰਜਾਬ ਦੇ ਵਿੱਚ ਵਧੀਆਂ ਗਤੀਵਿਧੀਆਂ ਅਚਾਨਕ, ਉਹਨਾਂ ਨੂੰ ਠੱਲਣਾ ਹੋ ਸਕਦਾ ਹੈ। ਜਿਹੜੀ ਗੱਲ ਭਾਜਪਾ ਦੇ ਉਭਾਰ ਵਾਲੀ ਹੈ ਵੀ ਭਾਜਪਾ ਚਾਹੁੰਦੀ ਹੈ ਕਿ ਭਗਵੰਤ ਮਾਨ ਨੂੰ ਉਭਾਰਿਆ ਜਾਵੇ, ਇਸ ਗੱਲ ਦੇ ਉੱਤੇ ਵੀ ਕਈ ਚਿੰਤਕ ਕਹਿ ਰਹੇ ਨੇ ਕਿ ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਭਗਵੰਤ ਮਾਨ ਨੂੰ ਹੀਰੋ ਵਜੋਂ ਸਥਾਪਿਤ ਕਰਨਾ ਚਾਹੁੰਦੀ ਹੈ, ਤਾਂ ਜੋ ਜਿਹੜਾ ਬੇਸ ਬਣ ਰਿਹਾ ਦੂਜੀਆਂ ਵਿਰੋਧੀ ਪਾਰਟੀਆਂ ਦੇ ਪ੍ਰਤੀ, ਕਿਉਂਕਿ ਭਗਵੰਤ ਮਾਨ ਸਰਕਾਰ ਦੀਆਂ ਨਲਾਇਕੀਆਂ ਨੇ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਤੇ ਜੋ ਜੋ ਵਾਅਦੇ ਜੋ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਕਰਕੇ ਆਈ ਸੀ, ਕਹਿ ਕੇ ਆਈ ਸੀ, ਜਿਹੜੀਆਂ ਗੱਲਾਂ ਕਹਿ ਕੇ ਆਈ ਸੀ, ਉਹਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਖਰੀ ਨਹੀਂ ਉਤਰੀ, ਤਾਂ ਇਸ ਕਰਕੇ ਮਾਹੌਲ ਜਿਹੜਾ ਉਹ ਦੂਜੇ ਪਾਸੇ ਜਾ ਰਿਹਾ। ਤੇ ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ ਕਿ ਉਹਦੇ ਪੈਰ ਕਿੰਨੇ ਕੁ ਪੰਜਾਬ ਦੇ ਵਿੱਚ ਲੱਗੇ ਹੋਏ ਆ ਤੇ ਕਿੱਥੇ ਕਿੱਥੇ ਉਹ ਮਾਰ ਕਰ ਸਕਦੀ ਹੈ, ਇਹ ਇਹ ਉਹਨਾਂ ਨੂੰ ਵੀ ਪਤਾ। ਤੇ ਇਸ ਕਰਕੇ ਉਹ ਜਿਹੜਾ ਇਸ ਮਾਮਲੇ ਦੇ ਵਿੱਚ ਚਾਹੁੰਦੇ ਆ ਕਿ ਭਗਵੰਤ ਮਾਨ ਵਰਸਸ BJP ਹੋਵੇ, ਭਗਵੰਤ ਮਾਨ ਵਰਸਸ ਕਾਂਗਰਸ, ਸੁਖਬੀਰ ਬਾਦਲ, ਅਕਾਲੀ ਦਲ, ਮਨਪ੍ਰੀਤ ਸਿੰਘ ਇਆਲੀ ਜਾਂ ਕੋਈ ਇਦਾਂ ਦਾ ਕੁਛ ਨਾ ਹੋਵੇ ਤੇ ਇਸ ਗੇਮ ਦੇ ਵਿੱਚ ਅਸੀਂ ਹਾਵੀ ਰਹੀਏ। ਇਹ ਇੱਕ ਸਿਆਸੀ ਚਿੰਤਕਾਂ ਦੇ ਤੋਖਲੇ ਕਹਿ ਲਈਏ, ਉਹਨਾਂ ਦੇ ਖਦਸ਼ੇ ਕਹਿ ਲਈਏ, ਇਹ ਹੈ ਨੇ। ਪਰ ਸਮੁੱਚਤਾ ਦੇ ਵਿੱਚ ਫਿਲਹਾਲ ਅਸੀਂ ਇੰਨੀ ਸਟੀਕ ਜਿਹੜੀ ਹੈ ਸ਼ੱਕੀ ਨਿਗਾਹ ਨਹੀਂ ਰੱਖ ਸਕਦੇ ਇਸ ਨਾਜ਼ੁਕ ਦੌਰ ਦੇ ਵਿੱਚ ਕਿ ਵਾਕਈ ਇੱਦਾਂ ਹੈ। ਇਹਦੇ ਨਤੀਜੇ ਜਿਹੜੇ ਆ ਸਮਾਂ ਆਉਣ ਤੇ ਇਤਿਹਾਸ ਦੇ ਵਿੱਚ ਹੀ ਪਤਾ ਲੱਗਣਗੇ, ਤੇ ਉਦੋਂ ਸਾਡੇ ਕੋਲੇ ਸਿਰਫ ਪਿੱਟ ਸਿਆਪਾ ਕਰਨ ਤੋਂ ਬਿਨਾਂ ਹੋਰ ਕੋਈ ਚਾਰਾ ਬਾਕੀ ਨਹੀਂ ਬਚਣਾ। ਫਿਲਹਾਲ ਦੇਖਦੇ ਅੱਜ ਵਿਧਾਨ ਸਭਾ ਇਜਲਾਸ ਦੇ ਵਿੱਚ ਸਰਕਾਰ ਕੀ ਕਰਦੀ ਹੈ।